ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਲੰਡੇ। ਲੰਡੇ ਪਿੰਡ ਨੂੰ ਜ਼ਿਲ੍ਹਾ ਸੱਜਣੋਂ ਲੱਗ ਜਾਂਦਾ ਮੋਗਾ ਤੇ ਨੇੜਲੇ ਪਿੰਡ ਸਮਾਲਸਰ, ਰੋਡੇ, ਇਹ ਪਿੰਡ ਬਿਲਕੁਲ ਨੇੜੇ ਆ ਜਾਂਦੇ ਆ। ਬਾਪੂ ਜੀ ਹੁਣਾਂ ਕੋਲੇ ਇੱਕ ਝੋਟੀ ਤਿਆਰ ਹੋਈ ਆ ਮੁੰਦਰੀ ਦੇ ਨਗ ਵਰਗੀ ਸੱਜਣੋ, ਸਿੰਗ ਤੋਂ ਬਿਲਕੁਲ ਰਿੰਗ ਸਿੰਗ, ਘਰੇਲੂ ਜ਼ਿਮੀਂਦਾਰ ਪਰਿਵਾਰ ਕੋਲੇ ਆ। ਬਹੁਤ ਆਸਾਂ ਉਮੀਦਾਂ ਨਾਲ ਇਹ ਤਿਆਰ ਕੀਤੀ ਆ ਤੇ ਅੱਜ ਬਾਪੂ ਜੀ ਨੇ ਵੇਚਣੀ ਲਾਈ ਆ ਸੱਜਣੋ। ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕਿਹਦੇ ਗੱਲਬਾਤ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਇੱਕ ਵਾਰੀ ਆਪਣਾ ਨਾਮ ਦੱਸ ਦਈਏ ਬਾਪੂ ਜੀ।
ਆਪਣਾ ਇਹ ਕੁਲਵੰਤ ਸਿੰਘ ਮਿਸਤਰੀ।
ਆਪਣਾ ਪਿੰਡ ਆ ਗਿਆ ਲੰਡੇ, ਹੈ ਨਾ ਜੀ?
ਹਾਂਜੀ।
ਇਹ ਕਿਹੜਾ ਰਾਹ ਜਾਂਦਾ ਬਾਪੂ ਜੀ, ਜਿਹੜੇ ਰਾਹ?
ਜੌਣਾ ਰੋਡ।
ਜਿਉਣ ਵਾਲੇ ਰੋਡ ਤੇ ਆਪਣਾ ਘਰ ਆ ਗਿਆ ਜੀ।
ਹਾਂਜੀ।
ਪਹਿਲਣ ਝੋਟੀ ਤਿਆਰ ਹੋਈ ਹੈ ਬਾਪੂ, ਪਹਿਲਾਂ ਤਾਂ ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਉਮਰ ਹੈਗੀ ਆ 3.5 ਸਾਲ।
ਸਾਢੇ ਕੁ ਤਿੰਨ ਸਾਲ, ਮੰਨ ਲਓ ਚਾਰ ਦੰਦ ਦੇ ਆਸ-ਪਾਸ ਹੋਊਗੀ, ਹੈ ਨਾ ਜੀ?
ਹਾਂ।
ਤੇ ਪਹਿਲਾ ਸੂਆ ਸੂਣਾ ਹਲੇ ਨੇ।
ਪਹਿਲਾ ਸੂਆ ਸੂਣਾ।
ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ ਇਹਦੇ?
ਇਹਦੇ 10 ਤਰੀਕ ਨੂੰ ਦਿਨ ਪੂਰੇ।
10 ਤਰੀਕ ਨੂੰ ਦਿਨ ਜਿਹੜੇ ਪੂਰੇ ਹੋਣੇ ਆ।
ਹਾਂਜੀ।
ਤੇ ਅੱਜ ਤੁਸੀਂ ਦੇਖ ਸਕਦੇ ਆ ਸੱਜਣੋ, ਅੱਜ ਤਰੀਕ ਵੀ ਸੱਜਣੋ 7 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ, 10 ਤਰੀਕ ਨੂੰ ਜਿਹੜੇ ਇਹਦੇ ਦਿਨ ਪੂਰੇ ਹੋਣੇ ਆ। 3 ਦਿਨ ਤਾਂ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਇਹਦੇ, ਤੇ ਜਿਹੜੇ 5-4 ਦਿਨ ਉੱਤੇ ਲੈ ਜੂਗੀ, ਹਫਤੇ ਦੀ ਤੁਸੀਂ ਕੱਚੀ ਮੰਨ ਕੇ ਝੋਟੀ ਖਰੀਦ ਸਕਦੇ ਆ। ਜੇ ਮੂੰਹ ਦੀ ਗੱਲ ਕਰੀਏ, ਬਹੁਤ ਸੋਹਣਾ ਸਾਫ ਸੁਥਰਾ ਮੂੰਹ, ਨਿੱਕਾ ਨਿੱਕਾ ਸਿੰਗ ਲੱਗਾ ਵਾ, ਪਿੱਠ ਪੁੜੇ ਤੋਂ ਬਹੁਤ ਸੁਨੱਖੀ ਆ ਸੱਜਣੋ, ਚੱਕਵੇਂ ਪਿੱਠ ਪੁੜੇ ਦੀ ਆ। ਲੇਵੇ ਦਾ ਲਿਬਾਸ ਬਹੁਤ ਸੋਹਣਾ ਖੋਲਿਆ ਹੋਇਆ। ਹਲੇ ਜਿਵੇਂ ਆਪਾਂ ਹਫਤੇ ਦੀ ਕੱਚੀ ਮੰਨਦੇ ਆ, ਕੱਚੀ ਦੇ ਹਿਸਾਬ ਨਾਲ ਲੇਵਾ ਬਹੁਤ ਸੋਹਣਾ ਤਿਆਰ ਆ। ਹਫਤੇ ਦੇ ਵਿੱਚ ਇਹਨੇ ਹੋਰ ਵੀ ਬਹੁਤ ਸੋਹਣਾ ਲੇਵਾ ਤਿਆਰ ਕਰ ਜਾਣਾ। ਤੇ ਬਾਪੂ ਜੀ, ਖੋਲ ਕੇ ਤੋਰ ਦਾਂਗੇ ਇੱਕ ਵਾਰ ਜੀ?
ਤੋਰ ਦਿੰਦੇ।
ਲਓ ਵੀ ਸੱਜਣੋ, ਇੱਕ ਵਾਰ ਤੁਸੀਂ ਇਸ ਝੋਟੀ ਨੂੰ ਤੁਰਦੀ ਦੇਖੋ। ਥਣ ਬਹੁਤ ਸੋਹਣਾ ਕੱਢਿਆ ਹੋਇਆ, ਲਿਬਾਸ ਦੀ ਬਹੁਤ ਚੰਗੀ ਆ, ਉਮਰ ਦੇ ਹਿਸਾਬ ਨਾਲ ਕੱਦ ਬਹੁਤ ਚੰਗਾ ਝੋਟੀ ਦਾ, ਸ਼ੌਕੀਨ ਵੀਰ ਦੇ ਕੰਮ ਦੀ ਝੋਟੀ ਆ ਸੱਜਣੋ, ਬਹੁਤ ਸਾਫ ਸੁਥਰੀ। ਮੋੜ ਲਿਆਓ ਜੀ। ਹਲੇ ਹਫਤਾ ਬਾਕੀ ਆ ਝੋਟੀ ਦਾ ਸੱਜਣੋ, ਸਾਰੇ ਪਾਸੋਂ ਲੁੱਸ ਲੁੱਸ ਕਰਦੀ ਆ, ਬਹੁਤ ਸਾਫ ਸੁਥਰੇ ਅੰਗਾਂ ਦੇ ਵਿੱਚ ਤੇ ਸ਼ੌਕੀਨ ਝੋਟੀ ਆ। ਮੱਥੇ ਦੇ ਵਿੱਚ ਫੁੱਲ, ਅੱਖਾਂ ਦੋਵਾਂ ਦੇ ਵਿੱਚ ਜਵਾਬ ਹੈਗਾ ਆ ਸੱਜਣੋ। ਬਾਈ ਜੀ ਹੁਣਾਂ ਤੋਂ ਮੁੱਲ ਤੇ ਫੋਨ ਨੰਬਰ ਆਪਾਂ ਪੁੱਛ ਲੈਂਦੇ ਆ, ਕਰਦੇ ਆ ਗੱਲਬਾਤ। ਬਾਕੀ ਤੁਸੀਂ ਇੱਕ ਵਾਰ ਅਡਰ ਦੀ ਕੁਆਲਿਟੀ ਦਿਖਾਉਣਾ ਤੁਹਾਨੂੰ ਮੈਂ। ਲਓ ਵੀ ਸੱਜਣੋ, ਇੱਕ ਦੀ ਅਡਰ ਦੀ ਕੁਆਲਿਟੀ ਜਿਹੜੀ ਚੈੱਕ ਕਰ ਲਓ। ਲੇਵੇ ਦਾ ਲਿਬਾਸ ਬਹੁਤ ਸੋਹਣਾ ਖੋਲਿਆ ਪਹਿਲੇ ਸੂਏ ਦੇ ਹਿਸਾਬ ਨਾਲ। ਤੇ ਬਾਪੂ ਜੀ, ਅੱਜ ਆਪਾਂ ਇਹਦਾ ਮੁੱਲ ਕੀ ਕਰਾਂਗੇ ਜੀ?
ਮੁੱਲ ਬਾਈ ਇਹਦਾ 1.5 ਲੱਖ ਰੁਪਈਆ।
1.5 ਲੱਖ ਰੁਪਈਏ ਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ ਜੀ?
ਹਾਂਜੀ, ਹਾਂ, ਮਾਣ ਤਾਣ ਕਰ।
ਠੀਕ ਹੈ ਜੀ। ਲਓ ਵੀ ਮਿੱਤਰੋ, 1.5 ਲੱਖ ਰੁਪਈਆ ਮੁੱਲ ਕਰਦੇ ਆ ਬਾਈ ਹੁਣੀ, ਮਾਣ ਤਾਣ ਹੋ ਜਾਊਗਾ। ਤੁਸੀਂ ਇੱਕ ਵਾਰ ਆ ਕੇ ਜ਼ਰੂਰ ਇਸ ਨਗੀਨੇ ਨੂੰ ਚੈੱਕ ਕਰਿਓ। ਤੇ ਬਾਪੂ ਜੀ, ਆਪਣਾ ਨੰਬਰ ਦੱਸ ਦਿਓ ਜੀ।
99699।
ਹਾਂਜੀ।
06603।
ਇੱਕ ਵਾਰੀ ਹੋਰ ਬੋਲ ਦਿਓ ਜੀ।
99699।
ਹਾਂਜੀ।
06603।
ਲਓ ਵੀ ਸੱਜਣੋ, ਲੰਡੇ ਪਿੰਡ, ਜ਼ਿਲ੍ਹੇ ਮੋਗੇ ਦੇ ਵਿੱਚੋਂ ਇੱਕ ਝੋਟੀ ਦਿਖਾਈ ਆ, ਬਹੁਤ ਸੋਹਣੀ ਪਹਿਲਣ ਪਲੂਣ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ, ਸੰਪਰਕ ਕਰ ਲਿਓ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਲੱਗਾ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।